ਸਿੱਧੂ ਮੂਸੇਵਾਲੇ ਦੇ ਪਿਤਾ ਨੇ ਬਰਸੀ ਨੂੰ ਲੈ ਕੇ ਬਿਆਨ ਦਿੱਤਾ, ਅਪੀਲ ਕੀਤੀ ਹੈ ਸਿੱਧੂ ਦੇ ਫੈਨਸ ਨੂੰ। ਪਹਿਲਾਂ ਤਾਂ ਦੋਸਤੋ, ਜਿਹਨੇ ਵੀ ਸਿੱਧੂ ਨੂੰ ਚਾਹਣ ਵਾਲੇ ਨੇ, ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਫੈਨ ਤੱਕ ਪਹੁੰਚ ਸਕੇ ਕਿ ਸਿੱਧੂ ਦੇ ਪਿਤਾ ਨੇ ਬਰਸੀ ਨੂੰ ਲੈ ਕੇ ਕੀ ਬਿਆਨ ਦਿੱਤਾ। ਸਿੱਧੂ ਮੂਸੇਵਾਲਾ ਦੀ ਤੀਸਰੀ ਬਰਸੀ ਯਾਨੀ ਕਿ ਉਨੱਤੀ ਮਈ ਤੇ ਕੱਲ ਨੂੰ ਜਿਹੜਾ ਸਿੱਧੂ ਮੂਸੇਵਾਲਾ ਪੂਰੀ ਦੁਨੀਆ ਨੂੰ, ਪੂਰੇ ਫੈਨਸ ਨੂੰ ਆਪਣੇ ਨੂੰ ਛੱਡ ਕੇ ਚਲਾ ਗਿਆ ਸੀ ਤੇ ਉਹ ਦਿਲਾਂ ਦੇ ਵਿੱਚ ਅੱਜ ਵੀ ਸਿੱਧੂ ਮੂਸੇਵਾਲਾ ਜਿਉਂਦਾ ਜਾਗਦਾ ਤੇ ਉਸ ਦੀ ਬਰਸੀ ਜਿਹੜੀ ਹੈ ਪਿੰਡ ਮੂਸਾ ਦੇ ਵਿੱਚ ਜਿਹੜੀ ਹੈ ਉਸ ਅ, ਸਮਾਗਮ ਰੱਖਿਆ ਗਿਆ, ਬਰਸੀ ਸਮਾਗਮ ਜਿਹੜਾ ਉਸ ਦਾ ਬੈਨਰ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਸਿੱਧੂ ਦੇ ਪਿਤਾ ਨੇ ਇੱਕ ਅਪੀਲ ਵੀ ਕੀਤੀ ਹੈ ਕਿ ਗਰਮੀ ਬਹੁਤ ਹੈ, ਤੁਸੀਂ ਆਪਣੇ ਪੱਧਰ ਤੇ ਜਿੱਥੇ ਵੀ ਸਿੱਧੂ ਦੇ ਬਰਸੀ ਸਮਾਗਮ ਕਰਨਾ ਚਾਹੁੰਦੇ ਹੋ ਤੁਸੀਂ ਆਪਣੇ ਪੱਧਰ ਤੇ ਕਰ ਸਕਦੇ ਹੋ। ਤੇ ਦੂਸਰੇ ਪਾਸੇ ਇੱਕ ਅਪੀਲ ਵੀ ਕੀਤੀ ਹੈ ਕਿ ਪਿੰਡ ਮੂਸਾ ਦੇ ਵਿੱਚ ਤੇ ਜਿੱਥੇ ਸਿੱਧੂ ਦਾ ਅੰਤਿਮ ਸੰਸਕਾਰ ਹੋਇਆ ਸੀ, ਜਿੱਥੇ ਸਿੱਧੂ ਦੀ ਯਾਦਗਾਰ ਬਣੀ ਹੋਈ ਹੈ, ਉਸ ਜਗ੍ਹਾ ਦੇ ਉੱਪਰ ਟੈਂਟ ਲੱਗ ਚੁੱਕਿਆ ਤੇ ਉਸ ਜਗ੍ਹਾ ਤੇ ਬਰਸੀ ਸਮਾਗਮ ਕੀਤਾ ਜਾਣਾ। ਦੋਸਤੋ, ਵੀਡੀਓ ਸ਼ੇਅਰ ਕਰ ਦਿਓ। ਆਓ ਸੁਣਦੇ ਹਾਂ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਕੀ ਕੁਝ ਕਿਹਾ ਹੈ ਬਰਸੀ ਸਮਾਗਮ ਨੂੰ ਲੈ ਕੇ।
ਸਾਰੇ ਫੈਨਸ ਨੂੰ ਬਸ ਇਹੀ ਅਪੀਲ ਆ, ਸਾਰੇ ਆਪੋ ਆਪਣੇ ਢੰਗ ਦੇ ਨਾਲ ਜਿੱਦਾਂ ਵੀ ਸੰਭਵ ਹੋ ਸਕਦਾ ਸਾਰੇ ਹੀ ਮਨਾ ਰਹੇ ਆ, ਕੋਈ ਕੈਂਡਲ ਮਾਰਚ ਕੱਢ ਰਿਹਾ, ਤਾਂ ਸਾਰੇ ਹੀ ਭਰੇ ਮਨ ਦੇ ਨਾਲ ਉਸ ਵਿਛੜੀ ਰੂਹ ਨੂੰ ਸ਼ਰਧਾਂਜਲੀ ਦੇਣਗੇ। ਔਰ ਅਸੀਂ ਵੀ ਸਹਿਜ ਪਾਠ ਸਾਹਿਬ ਦਾ ਜਿਹੜਾ ਪ੍ਰਕਾਸ਼ ਕੀਤਾ ਹੋਇਆ, ਤਾਂ ਬੱਚੇ ਦੀ ਅੰਤਮ ਜਿਹੜੀ ਅਰਦਾਸ ਆ ਉਹਦੇ ਅਹ, ਗੁਰੂ ਸਾਹਿਬ ਚਰਨਾਂ 'ਚ ਨਿਵਾਸ ਦੇਣਗੇ ਉਹਨਾਂ ਨੂੰ, ਉਹਦੇ ਲਈ ਅਰਦਾਸ ਬੇਨਤੀ ਕਰਾਂਗੇ ਜੀ। ਪੋਸੀਬਲ ਨੌ ਤੋਂ ਗਿਆਰਾਂ ਤੱਕ, ਕਿਉਂਕਿ ਮੌਸਮ ਬੜਾ ਗਰਮ ਹੈ, ਤੇ ਨੌ ਤੋਂ ਗਿਆਰਾਂ ਦੋ ਘੰਟਿਆਂ ਦੇ ਵਿੱਚ ਅਹ, ਨਗਰ ਪਹਿਲਾਂ ਕੀਰਤਨ ਵੀ ਹੈ, ਉਸ ਤੋਂ ਬਾਅਦ ਅਰਦਾਸ, ਫਿਰ ਗੁਰੂ ਕਾ ਲੰਗਰ ਟੁੱਟ ਵਰਤੂਗਾ ਸਾਰਾ।
ਕਿੱਥੇ ਰੱਖਿਆ ਜੀ ਪ੍ਰੋਗਰਾਮ ਇਹ ਬਰਸੀ ਦਾ?
ਜਿੱਥੇ ਬੇਟੇ ਦਾ ਸੰਸਕਾਰ ਕਰਿਆ ਸੀਗਾ, ਉਹ ਹੈਗੀ ਕਿੱਲਾ ਜਗ੍ਹਾ ਖੁੱਲ੍ਹਾ ਜਿਹਾ, ਉੱਥੇ ਟੈਂਟ ਲਾ ਕੇ ਉੱਥੇ ਭੋਗ ਪਾ ਦਿਆਂਗੇ।
ਜਿੰਨੇ ਵੀ ਸਿੱਧੂ ਨੂੰ ਚਾਹਣ ਵਾਲੇ ਨੇ, ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ ਦੋਸਤੋ। ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰ ਦਿਓ ਕਿ ਜਸਟਿਸ ਹਲੇ ਅਧੂਰਾ ਹੈ, ਜਸਟਿਸ ਦੇ ਲਈ ਪਰਿਵਾਰ ਵੀ ਡਿਮਾਂਡ ਕਰ ਰਿਹਾ। ਤੇ ਉੱਥੇ ਹੀ ਸਿੱਧੂ ਦੇ ਪਿਤਾ ਨੇ ਤੀਸਰੀ ਬਰਸੀ ਨੂੰ ਲੈ ਕੇ ਇੱਕ ਬਿਆਨ ਦਿੱਤਾ। ਤੁਹਾਨੂੰ ਕਿਵੇਂ ਲੱਗੀ ਵੀਡੀਓ, ਕਮੈਂਟਾਂ 'ਚ ਆਪਣੀ ਰਾਏ ਕਰਿਓ ਸਾਂਝੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।